ਦੇਸ਼ ਮਨਾ ਰਿਹਾ 17ਵਾਂ ਆਜ਼ਾਦੀ ਦਿਹਾੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਸਹਰਾਇਆ ਤਿਰੰਗਾ ਉਦੋਂ ਕਰਦਿਆਂ ਕਿਹਾ ਹਿੰਸਾ ਤੇ ਅਤਿਆਚਾਰ ਦੀ ਸਾਡੇ ਦੇਸ਼ 'ਚ ਕੋਈ ਥਾਂ ਨਹੀਂ ਰਾਜਧਾਨੀ ਦਿੱਲੀ 'ਚ ਸੁਰੱਖਿਆ ਲਈ 45000 ਸੁਰੱਖਿਆ ਕਰਮੀਆਂ ਦਾ ਨਾਮ ਆਜ਼ਾਦੀ ਦਿਹਾੜੇ ਮੌਕੇ ਮਹਾਲੀਸ਼ ਕਰਵਾਏ ਗਏ ਰਾਜਪਦਰੀ ਸਮਾਗਮ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਫੈਹਰਾਇਆ ਤਿਰੰਗਾ ਅੰਮ੍ਰਿਤਸਰ 'ਚ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮ ਮੌਕੇ ਉਪ ਮੁੱਖ ਮੰਤਰੀ ਸੁਪੀਰ ਸਿੰਘ ਬਾਦਲ ਨੇ ਤਿਰੰਗਾ ਫੈਹਰਾਇਆ ਸਪੀਕਰ ਚਰਨਜੀਤ ਸਿੰਘ 엇ਵਾਰ ਨੇ ਲੁਧਿਆਣਾ 'ਚ ਕੀਤੀ ਰਸਮ ਅਦਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮਾਂ 'ਚ ਸਕੂਲੀ ਬੱਚਿਆਂ ਨੇ ਪੇਸ਼ ਕੀਤਾ ਰੰਗਾਰੰਗ ਪ੍ਰੋਗਰਾਮ ਸਤਿ ਸ਼੍ਰੀ ਅਕਾਲ ਸਾਰੇ ਬਹਾਦਰ ਜੋਧਿਆਂ ਨੂੰ ਜਿਨ੍ਹਾਂ ਨੇ ਬਾਸੀਆ ਦੇ ਦਰਦ ਤੇ ਜੁਮੇ ਕਾਲੇ ਪਾਣੀਆਂ ਦੀਆਂ ਸਲਾਮਾਂ ਟੱਕੀਆਂ ਲੰਬੇ ਸਮੇਂ ਜੇਲ੍ਹਾਂ ਚ ਰਹੇ ਉਹਨਾਂ ਸਾਰੇ ਜੋਧਿਆਂ ਨੂੰ ਆਤਮਾਸ਼ਟਕ ਹੋਵੇ ਲੁਧਿਆਣਾ ਦੇ ਪਿੰਡ ਈਸੜੂ ਚ ਆਜ਼ਾਦੀ ਕੋ ਲਾਟੀਏ ਕਰਨੈਲ ਸਿੰਘ ਈਸੜੂ ਨੂੰ ਸ਼ਰਧਾਂਜਲੀ ਸਜੀਆਂ ਸਿਆਸੀ ਸਟੇਜਾਂ ਆਜ਼ਾਦੀ ਦਿਹਾੜੇ ਮੌਕੇ ਆਪਣੇ ਭਾਸ਼ਣ ਦੌਰਾਨ ਪੰਜਾਬ ਤੇ ਹਰਿਆਣਾ ਦੇ ਗਵਰਨਰ ਕਪਤਾਨ ਸਿੰਘ ਸੁਲੰਕੀ ਨੂੰ ਗਰਮੀ ਕਾਰਨ ਆਇਆ ਚੱਕਰ ਮੌਕੇ ਤੇ ਮੌਜੂਦ ਅਫਸਰਾਂ ਨੇ ਸੁਲੰਕੀ ਨੂੰ ਡਿਗਣੋਂ ਬਚਾਇਆ ਚੰਡੀਗੜ੍ਹ ਦੇ ਸੈਕਟਰ 17 ਦੇ ਪਰੇਡ ਗਰਾਊਂਡ ਵਿੱਚ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕਰਨ ਤੋਂ ਬਾਅਦ ਭਾਸ਼ਣ ਦੌਰਾਨ ਹੋਈ ਸੁਲੰਕੀ ਦੀ ਤਬੀਅਤ ਖਰਾਬ ਅਟਾਰੀ ਵਾਗਾ ਸਰਹੱਦ ਤੇ ਆਜ਼ਾਦੀ ਦਿਹਾੜੇ ਦੇ ਜਸ਼ਨ ਬੀਐਸਐਫ ਦੇ ਜਵਾਨਾਂ ਨੇ ਪਾਕਿਸਤਾਨ ਰੇਂਜਰਸ ਨੂੰ ਕੀਤੀਆਂ ਮਿਠਾਈਆਂ ਭੇਟ 14 15 अगस्त की रात को सरहद पे मोमबत्तियां जगाके अमन पसंद लोकां ते बुद्धिजीवियां ने भारत पाकिस्तान दोस्ती दा देता संदेश पूरे देश वासियों को बीएसएफ की तरफ से स्वतंत्रता दिवस पे बहुत-बहुत वारकबाद बीएसएफ ने पाक रेंजर्स को मिठाई दी है अपने स्वतंत्रता दिवस के ऊपर ऋओवेच आज भारत ललिता बाबर तो कर रहा है कृष्मेदी आस 3000 मीटर स्टीपल चेज इवेंट का फाइनल खेलेगी ललिता ਮੁਕੇਬਾਜ਼ੀ ਤੇ ਵਿਕਾਸ ਕ੍ਰਿਸ਼ਨ ਦਾ ਕੁਆਟਰਫਾਈਨਲ ਮੁਕਾਬਲਾ ਉਸ ਬੇਕਿਸਤਾਨ ਦੇ ਮੁਕੇਬਾਜ਼ ਨੂੰ ਮਾਰ ਦੇ ਕੇ ਮੈਡਲ ਪੱਕਾ ਕਰਨ ਦਾ ਮੌਕਾ ਬੈਡਮਿੰਟਨ ਚ ਪੀਵੀ ਸਿੰਧੂ ਅਤੇ ਕਿਦੰਬੀ ਸ਼੍ਰੀਕਾਂਤ ਖੇਡਣਗੇ ਰਾਉਂਡ ਆਫ 16 ਦੇ ਮੁਕਾਬਲੇ